ਟੱਲ ਗੁਰ ਸੇਵੀਆ ਅਹਨੇ ਸਹਜ ਸੁਭਾਏ ਦਰਸਨ ਪਰਸੈ ਗੁਰੂ ਕਾ ਜਨਮ ਮਰਨ ਦੁਖ ਜਾਈ ਹੋਵ ਸਿਫਤ ਖਸਮ ਦੀ ਨੂਰੇ ਅਰ ਸਹੋਂ ਕੁਰ ਸਹੋਂ ਝਟੀਐ ਤੁਧ ਡਿਠੇ सच्चे पा मल जानम जनमाधि सजन सच्चा पा सह सिर साहा, जिस पास पासना दा ਸੱਜਣ ਸੱਚਾ ਪਾਤੇ ਸਾਹੋ ਸਿਰ ਸਾਹਾਂ ਦਾ ਜਿਸ ਪਾਸ ਬਹਿਟਿਆ ਸੋਹੀਆ ਸਬਨਾ ਦਾ ਵੇਸਾ ਹੋ ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ ਬਹਾਗੜਾ ਮਹੱਲਾ 4 ਸਭ ਜੀਅ ਤੇਰੇ ਤੂੰ ਵਰਤਦਾ ਮੇਰੇ ਹਰ ਪ੍ਰਭ ਤੂੰ ਜਾਣ ਹੈ ਜੋ ਜੀਏ ਕਮਾਈਐ ਰਾਮ ਹਾਰੇ ਅੰਤਰ ਬਾਹਰ ਨਾਲ ਹੈ ਮੇਰੀ ਜਿੰਦੜੀਏ ਸਭ ਵੇਖ ਮਨ ਮੁਕਰਾਈਐ ਰਾਮ ਸਭ ਜੀ ਤੇਰੇ ਤੂੰ ਵਰਤਦਾ ਮੇਰੇ ਹਰ ਪ੍ਰਭ ਤੂੰ ਜਾਣ ਹੈ ਜੋ ਜੀਏ ਕਮਾਈਐ ਰਾਮ ਹਰ ਅੰਤਰ ਬਾਹਰ ਨਾਲ ਹੈ ਮੇਰੀ ਜਿੰਦੂੜੀਏ ਸਭ ਵੇਖਾ ਮਾਨ ਮੁਕ ਰਾਈਆ ਰਾਮ ਮਾਨ ਮੁਖਾਨੋ ਹਾਰ ਦੂਰ ਹੈ ਮੇਰੀ ਜਿੰਦੂੜੀਏ ਸਭ ਬਿਰਥੇ ਕਾਲ ਗਵਾਈਐ ਰਾਮ ਜਨ ਨਾਨਕ ਗੁਰਮੁਖ ਧਿਆਇਆ ਮੇਰੀ ਜਿੰਦੂੜੀਏ ਹਰ ਹਾਜ਼ਰ ਨਦਰਿ ਆਈਐ ਰਾਮ ਸੇ ਭਗਤ ਸੇ ਸੇਵਕ ਮੇਰੀ ਜਿੰਦੂੜੀ ਏ ਜੋ ਪ੍ਰਭ ਮੇਰੇ ਮਾਨ ਪਾਣੇ ਰਾਮ ਸੇ ਹਰ ਦਰਗਹ ਪੈ ਨਾਈ ਏ ਸੇਹਰ ਦਰਗਹ ਪੈਨਾਇਆ ਮੇਰੀ ਜਿੰਦੜੀਏ ਅਹਨੇ ਸੱਚ ਸਮਾਨੇ ਰਾਮ ਤਿੰਨ ਕਾ ਸੰਗ ਮਾਲ ਉਤਰੈ ਮੇਰੀ ਜਿੰਦੋੜੀਏ ਰੰਗ ਰਾਤੇ ਨਦਰ ਨੀਸਾਣੇ ਰਾਮ ਨਾਨਕ ਕੀ ਪ੍ਰਭ ਬੇਨਤੀ ਮੇਰੀ ਜਿੰਦੋੜੀਏ ਮੇਲ ਸਾਧੂ ਸੰਗ ਅਗਾਣੇ ਰਾਮ ਏ ਰਸਨਾ ਜਾਪ ਗੋਬਿੰਦੋ ਮੇਰੀ ਜਿੰਦੜੀ ਏ ਜਪ ਹਰ ਹਰ ਤ੍ਰਿਸਨਾ ਜਾਏ ਰਾਮ ਜਿਸ ਦਇਆ ਕਰੇ ਮੇਰਾ ਪਾਰ ਬ੍ਰਹਮ ਮੇਰੀ ਜਿੰਦੜੀ ਏ ਤੇ ਸਮਾਨ ਨਾਮ ਵਸਾਇਆ ਰਾਮ ਜਿਸ ਭੇਟੇ ਪੂਰਾ ਸਤਿਗੁਰੂ ਮੇਰੀ ਜਿੰਦੜੀਏ ਸੋ ਹਰ ਧਨ ਨਿੱਧ ਪਾਏ ਰਾਮ ਵੱਡ ਭਾਗੀ ਸੰਗਤ ਮਿਲੈ ਮੇਰੀ ਜਿੰਦੜੀ ਨਾਨਕ ਹਰ ਗੁਣ ਗਾਏ ਰਾਮ ਥਾਨ ਥਨੰਤਰ ਰਾਵ ਰਹਿਆ ਮੇਰੀ ਜਿੰਦੜੀ ਪਾਰ ਬ੍ਰਹਮ ਪ੍ਰਭ ਦਾਤਾਰਾਮ ਤਾ ਕਾ ਅੰਤ ਨਾ ਪਾਈਏ ਮੇਰੇ ਜਿੰਦੜੀਏ ਪੂਰਨ ਪ੍ਰਖ ਵਿਦਾਤਾ ਰਾਮ ਸਰਬ ਜੀਆਂ ਪ੍ਰਤਿਪਾਲਦਾ ਮੇਰੀ ਜਿੰਦੜੀ ਜਿਉ ਬਾਲਕ ਪੇਤ ਮਾਤਾ ਰਾਮ ਸਹਸ ਸਿਆਣਪ ਨਾ ਮਿਲਿਆ ਮੇਰੀ ਜਿੰਦੜੀਏ ਜਾਨ ਨਾਨਕ ਗੁਰਮੁਖ ਜਾਤਾ ਰਾਮ ਛੱਕਾ ਇੱਕ ਰਬ ਜੀਆਂ ਪ੍ਰਤਪਾਲਦਾ ਮੇਰੀ ਜਿੰਦੜੀਏ ਜਿਉ ਬਾਲਕ ਪੇਤ ਮਾਤਾ ਰਾਮ ਸਹਸ ਸਿਆਣਪ ਨਹ ਮਿਲੈ ਮੇਰੀ ਜਿੰਦੜੀਏ ਜਨ ਨਾਨਕ ਗੁਰਮੁਖ ਜਾਤਾ ਰਾਮ ਛੱਕਾ ਇਕ ਵਾਹਿ ਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬਿਹਾਗੜਾ ਮਹੱਲਾ ਚੌਥਾ ਸਭ ਜੀ ਤੇਰੇ ਤੂੰ ਵਰਤਦਾ ਮੇਰੇ ਹਰ ਪ੍ਰਭ ਤੂੰ ਜਾਣ ਹੈ ਜੋ ਜੀਏ ਕਮਾਈ ਐ RAM ਹਰ ਅੰਤਰ ਬਾਹਰ ਨਾਲ ਹੈ ਮੇਰੀ ਜਿੰਦੜੀਏ ਸਭ ਵੇਖ ਮਨ ਮੁਕਰਾਈਐ RAM